ਜਿਹੜੇ ਲੋਕ ਮੋਟਾਪੇ ਤੋਂ ਪਰੇਸ਼ਾਨ ਨੇ, ਵਜਨ ਨਹੀਂ ਘਟ ਰਿਹਾ, ਬੈਲੀ ਫੈਟ ਹੈ, ਚਰਬੀ ਦਿਨੋਂ ਦਿਨ ਵੱਧ ਰਹੀ ਹੈ, ਮੋਟਾਪਾ ਦਿਨੋਂ ਦਿਨ ਵੱਧ ਰਿਹਾ, ਢਿੱਡ ਵਧੇ ਹੋਏ ਨੇ ਤੇ ਢਿੱਡ ਘਟਾਉਣਾ ਚਾਹੁੰਦੇ ਨੇ, ਵਜਨ ਘਟਾਉਣਾ ਚਾਹੁੰਦੇ ਨੇ, ਪਹਿਲੇ ਦੂਜੇ ਦਿਨ ਤੋਂ ਤੁਹਾਡਾ ਵਜਨ ਘਟਣਾ ਸ਼ੁਰੂ ਹੋ ਜੂ। ਤਿੰਨ ਦਿਨਾਂ ਦੇ ਵਿੱਚ ਆਪਣਾ ਪੇਟ ਨਾਪ ਕੇ ਦੇਖ ਲਿਓ ਐਂਚੀ ਟੇਪ ਦੇ ਨਾਲ ਕਿੰਨਾ ਫਰਕ ਪਿਆ ਹੋਣਾ। ਦੋਸਤੋ, ਰਿਪੀਟ ਆਰਡਰ ਨੇ, ਦੇਸਾਂ ਵਿਦੇਸਾਂ ਦੇ ਵਿੱਚ ਵੀ ਨੇ, ਉਰੇ ਵੀ ਨੇ, ਤੇ ਤੁਸੀਂ ਘਰ ਬੈਠੇ ਆਪਣਾ ਪਾਰਸਲ ਮੰਗਵਾ ਸਕਦੇ ਹੋ। ਬਹੁਤ ਸਾਰੇ ਲੋਕ ਠੀਕ ਹੋ ਰਹੇ ਨੇ ਤੇ ਆਪਣਾ ਮੋਟਾਪਾ ਘਟਾ ਰਹੇ ਨੇ, ਤੰਦਰੁਸਤ ਹੋ ਰਹੇ ਨੇ। ਜਿਨ੍ਹਾਂ ਲੋਕਾਂ ਨੂੰ ਥਾਇਰਾਇਡ ਦੀ ਪ੍ਰੋਬਲਮ ਹੈ, ਜਿਨ੍ਹਾਂ ਦਾ ਮੋਟਾ ਵਾਲਾ ਥਾਇਰਾਇਡ ਹੈ ਤੇ ਉਹ ਕਬਜ਼, ਗੈਸ, ਤੇਜ਼ਾਬ, ਲੀਵਰ ਦੀ ਪ੍ਰੋਬਲਮ ਹੈ ਜਾਂ ਹੋਰ ਪ੍ਰੋਬਲਮਾਂ ਨੇ ਦੋਸਤੋ, ਤੁਹਾਨੂੰ ਟੈਨਸ਼ਨ ਹੈ, ਦਿਨ ਪ੍ਰਤੀ ਦਿਨ ਵਜਨ ਵੱਧ ਰਿਹਾ ਤੁਹਾਡਾ, ਜਾਂ ਕੋਈ ਲੇਡੀਜ਼ ਦੀ ਪ੍ਰੋਬਲਮ ਹੈ, ਹੋਰ ਲਕੋਰੀਏ ਦੀ ਪ੍ਰੋਬਲਮ ਹੈ, ਕੋਈ ਵੀ ਮਤਲਬ ਪੀਰੀਅਡ ਹੈ ਜਿਹੜੇ ਟਾਈਮ ਤੇ ਨਹੀਂ ਆ ਰਹੇ, ਔਰਤਾਂ ਦੀ ਕੋਈ ਵੀ ਸਮੱਸਿਆ ਹੋਵੇ, ਤੁਸੀਂ ਘਰ ਬੈਠੇ ਆਪਣਾ ਪਾਰਸਲ ਹੈ ਜਿਹੜਾ ਮੰਗਵਾ ਸਕਦੇ ਹੋ। ਜਿਹੜੇ ਆ ਲੋਕਾਂ ਨੇ ਮੰਗਾਇਆ ਤੇ ਇਹਨਾਂ ਦੇ ਵਾਂਗੂ ਤੁਸੀਂ ਵੀ ਪਤਲੇ ਹੋ ਸਕਦੇ ਹੋ। ਦੋਸਤੋ, ਰਿਪੀਟ ਆਰਡਰ ਨੇ, ਇਹਨਾਂ ਨੇ ਪਹਿਲਾਂ ਮਹੀਨੇ ਦੀ ਮੰਗਾਈ ਸੀ ਤੇ ਦੁਬਾਰਾ ਇਹਨਾਂ ਦੀ ਚੱਲ ਰਹੀ ਹੈ, ਤੇ ਤੁਸੀਂ ਵੀ ਆਪਣੇ ਮੋਟਾਪੇ ਨੂੰ ਕਹਿ ਸਕਦੇ ਹੋ ਸਤਿ ਸ੍ਰੀ ਅਕਾਲ ਜੀ, ਬਾਏ ਬਾਏ। ਇੱਕ ਵਾਰ ਜ਼ਰੂਰ ਵਰਤ ਕੇ ਦੇਖੋ, ਰਿਜ਼ਲਟ ਤੁਹਾਨੂੰ ਪੱਕਾ ਮਿਲੂਗਾ। ਦੋਸਤੋ, ਜਿਨ੍ਹਾਂ ਨੇ ਵੀ ਅੱਜ ਤੱਕ ਵਰਤਿਆ, ਕਿਸੇ ਦਾ ਲਾਂਭਾ ਨਹੀਂ ਆਇਆ। ਦੋਸਤੋ, ਆਹ ਦੇਖ ਲਓ, ਚੱਲੇ ਨੇ ਪਾਰਸਲ ਤੇ ਆਹ ਸਾਡਾ ਨੰਬਰ ਹੈ ਤੇ ਨੰਬਰ ਤੇ ਤੁਸੀਂ ਕਰ ਸਕਦੇ ਹੋ ਕੰਟੈਕਟ, ਤੇ ਵੀਡੀਓ ਨੂੰ ਸ਼ੇਅਰ ਕਰ ਦਿਓ ਤਾਂ ਕਿ ਬਹੁਤ ਸਾਰੇ ਲੋਕਾਂ ਦਾ ਭਲਾ ਹੋ ਸਕਦਾ। ਰਿਜ਼ਲਟ ਤੁਹਾਡੇ ਸਾਹਮਣੇ ਆ ਦੋਸਤੋ, ਤੁਸੀਂ ਆਪ ਤੀਸਰੇ ਦਿਨ thank you ਕਰਕੇ ਕਹੋਗੇ ਵੀ ਹਾਂ, ਮੇਰਾ ਵਜਨ ਘਟ ਗਿਆ। ਖਾਂਦੇ ਪੀਂਦੇ ਵਜਨ ਘਟਾਉਣਾ, ਕੋਈ ਚੀਜ਼ਾਂ ਛੱਡਣ ਦੀ ਲੋੜ ਨਹੀਂ, ਪਰ ਖਾਣ ਪੀਣ ਦਾ ਅੱਸੀ ਪਰਸੈਂਟ ਹੈ ਜਿਹੜਾ ਧਿਆਨ ਹੈ ਉਹ ਰੱਖਣਾ ਪੈਂਦਾ ਦੋਸਤੋ। ਦਵਾਈ ਨੇ ਆਪਣਾ ਕੰਮ ਕਰਨਾ ਹੁੰਦਾ, ਜੀਭ ਨੇ ਆਪਣਾ ਕੰਮ ਕਰਨਾ ਹੁੰਦਾ। ਠੀਕ ਹੈ ਜੀ, ਧਿਆਨ ਰੱਖਿਓ ਤੇ ਵੀਡੀਓ ਨੂੰ ਕਰ ਦਿਓ ਸ਼ੇਅਰ। ਜੇ ਤੁਸੀਂ ਹੋਣਾ ਚਾਹੁੰਦੇ ਹੋ ਮੋਟੇ ਤੋਂ ਪਤਲੇ, ਯਾਨੀ ਕਿ ਮੋਟੇ ਹੋ ਪਤਲਾ ਹੋਣਾ ਚਾਹੁੰਦੇ ਹੋ, ਤਾਂ ਅੱਜ ਹੀ ਸੰਪਰਕ ਕਰੋ, ਅੱਜ ਹੀ ਆਪਣਾ ਆਰਡਰ ਬੁੱਕ ਕਰੋ ਤੇ ਮੰਗਾਓ। ਠੀਕ ਹੈ, ਖਾਓ, ਬਾਹਲਾ ਕੁਝ ਸੋਚੋ ਨਾ, ਟੈਨਸ਼ਨ ਨਾ ਲਓ। ਮੋਟਾਪਾ ਤਾਂ ਖਾ ਕੇ ਘਟਣਾ। ਆ ਜਿਹੜੇ ਪ੍ਰੋਡਕਟ ਨੇ ਇਹ ਦੇਸਾਂ ਵਿਦੇਸਾਂ ਦੇ ਵਿੱਚ ਉਰੇ ਨੇ, ਪੂਰੀ ਇੰਡੀਆ ਦੇ ਵਿੱਚ ਅਸੀਂ ਭੇਜ ਰਹੇ ਹਾਂ ਤੇ ਲੋਕ ਮੰਗਾ ਰਹੇ ਨੇ। Thank you, ਧੰਨਵਾਦ। ਇਹਦਾ ਕੋਈ ਸਾਈਡ ਇਫੈਕਟ, ਕੋਈ ਨੁਕਸਾਨ ਨਹੀਂ ਹੈਗਾ। ਇਹ ਕੁਦਰਤੀ ਨੈਚੁਰਲ ਜੜੀ ਬੂਟੀਆਂ ਦੇ ਨਾਲ ਬਣਿਆ ਹੋਇਆ। ਜੇ ਤੁਸੀਂ ਫਾਰਮੂਲਾ ਵੀ ਲੈਣਾ, ਫਾਰਮੂਲਾ ਵੀ ਲੈ ਸਕਦੇ ਹੋ, ਘਰੇ ਵੀ ਤਿਆਰ ਕਰ ਸਕਦੇ ਹੋ, ਕੋਈ ਵੱਡੀ ਗੱਲ ਨਹੀਂ ਹੈਗੀ ਦੋਸਤੋ। ਤੁਸੀਂ ਬਸ ਉਹਦਾ ਇੱਕ ਫੀਸ ਰੱਖੀ ਹੋਈ ਆ, ਉਹ ਤੁਸੀਂ ਦੇ ਦਿਓ ਤੇ ਆਪਾਂ ਤੁਹਾਨੂੰ ਫਾਰਮੂਲਾ ਵੀ ਦੇ ਦਾਂਗੇ। ਟੈਨਸ਼ਨ ਨਾ ਲਿਓ, ਹੋ ਜਾਓ ਪਤਲੇ।